ਪੰਜਾਬ ਸਰਕਾਰ ਦੇ ਵੱਲੋਂ ਬੜੀ ਵੱਡੀ ਜ਼ਿੰਮੇਵਾਰੀ ਅ, ਸਿਮੀ ਪਾਸ਼ਾਨ ਨੂੰ ਦਿੱਤੀ ਗਈ ਹੈ। ਉਹਨਾਂ ਨੂੰ ਵੈਲਫੇਅਰ ਦਾ ਚੇਅਰਮੈਨ ਦਾ ਅਹੁਦਾ ਦਿੱਤਾ ਗਿਆ। ਮੇਰੇ ਨਾਲ ਇਸ ਵਕਤ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ ਅ, ਕਿ ਅ, ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਸਤਿ ਸ਼੍ਰੀ ਅਕਾਲ ਮੈਮ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਪਹਿਲੇ ਤੁਹਾਨੂੰ ਪੰਜਾਬ ਸਰਕਾਰ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਅਹੁਦਾ ਦਿੱਤਾ ਗਿਆ, ਇੱਕ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਕਿਸ ਤਰ੍ਹਾਂ ਦੀ ਜ਼ਿੰਮੇਵਾਰੀ ਇਸ ਨੂੰ ਨਿਭਾਓਗੇ? ਕੀ ਕੀ ਹਜੇ ਤੱਕ ਕਾਰਜਕਾਰ ਪੂਰੇ ਨਹੀਂ ਹੋਏ ਹੈਗੇ? ਕੀ ਕੀ ਕਿਸ ਤਰ੍ਹਾਂ ਲੋਕਾਂ ਨੂੰ ਮੋਟੀਵੇਟ ਕਰਕੇ ਉਹਨਾਂ ਨੂੰ ਸਹੀ ਦਿਸ਼ਾ ਦੇ ਵਿੱਚ ਲਿਆਓਗੇ?
ਸਭ ਤੋਂ ਪਹਿਲੇ ਤਾਂ ਮੈਂ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ, ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਸਾਡੇ ਕੈਬਨਿਟ ਮਿਨਿਸਟਰ ਸੰਜੀਵ ਅਰੋੜਾ ਜੀ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੇ ਉੱਪਰ ਵਿਸ਼ਵਾਸ ਜਤਾਇਆ ਔਰ ਮੈਨੂੰ ਸੋਸ਼ਲ ਵੈਲਫੇਅਰ ਬੋਰਡ ਪੰਜਾਬ ਦੀ ਚੇਅਰਪਰਸਨ ਲਗਾਇਆ। ਸੋ ਮੈਂ ਸਮਝਦੀ ਸਮਾਜ ਭਲਾਈ ਦੇ ਜਿੰਨੇ ਕਾਰਜ ਹੈਗੇ ਹੈ, ਜੋ ਵੀ ਅੱਜ ਤੱਕ ਪੰਜਾਬ ਸਰਕਾਰ ਵੱਲੋਂ ਸਕੀਮ ਸਮਾਜ ਭਲਾਈ ਦੀਆਂ ਆ ਰਹੀਆਂ, ਅਸੀਂ ਉਹਨਾਂ ਨੂੰ ਬਖੂਬੀ ਇੰਪਲੀਮੈਂਟ ਕਰਕੇ ਸਮਾਜ ਦੇ ਹਰ ਵਰਗ ਦੇ ਲੋਕਾਂ ਤੱਕ ਔਰ ਹਰ ਵਰਗ ਦੇ ਅ, ਆਮ ਪਬਲਿਕ ਤੱਕ ਇਹ ਜਿਹੜੇ ਲਾਭ ਹੈ, ਇਹਦਾ ਜ਼ਰੂਰ ਉਹਨਾਂ ਤੱਕ ਪਹੁੰਚਾਵਾਂਗੇ। ਔਰ ਜਿਸ ਤਰ੍ਹਾਂ ਕਿ ਵੂਮਨ ਅਪਲਿਫਟਮੈਂਟ ਦਾ ਕੰਮ ਹੈਗਾ ਹੈ, ਵੂਮਨ ਦੇ ਰਿਲੇਟਡ ਕੋਈ ਵੀ ਪ੍ਰੋਬਲਮਸ ਹੈਗੀਆਂ ਜਾਂ ਚਾਈਲਡ ਐਜੂਕੇਸ਼ਨ ਹੈ, ਚਾਈਲਡ ਲੇਬਰ ਹੈ, ਇਹਦੇ ਤੇ ਉੱਪਰ ਕੰਮ ਕਰਨਾ ਔਰ ਸਾਰੀਆਂ ਪੰਜਾਬ ਦੀਆਂ ਐਨਜੀਓਜ਼ ਜਿਹੜੀਆਂ ਹੈਗੀਆਂ, ਉਹਨਾਂ ਨੂੰ ਅਸੀਂ ਨਾਲ ਲੈ ਕੇ, ਸਰਕਾਰ ਦੇ ਨਾਲ ਲੈ ਕੇ, ਐਨਜੀਓਜ਼ ਦੀ ਸਹਾਇਤਾ ਲੈ ਕੇ ਆਮ ਪਬਲਿਕ ਤੱਕ, ਆਮ ਲੋਕਾਂ ਤੱਕ ਜਿਹੜੇ ਹੈਗੇ ਆ ਸਮਾਜ ਦੀਆਂ ਜਿਹੜੀਆਂ ਸਕੀਮਾਂ ਹੈਗੀਆਂ ਸਮਾਜ ਭਲਾਈ ਦੀਆਂ, ਉਹਨਾਂ ਨੂੰ ਜ਼ਰੂਰ ਪਹੁੰਚਾਵਾਂਗੇ।
ਤੇ ਕਿਹੜੇ ਕਿਹੜੇ ਸੈਕਟਰ ਤੁਹਾਡੇ ਤੱਕ ਤੁਹਾਨੂੰ ਮਿਲੇ ਨੇ ਪੰਜਾਬ ਸਰਕਾਰ ਦੇ ਵੱਲੋਂ? ਕਿਹੜੇ ਕਿਹੜੇ ਸੈਕਟਰ ਤੁਹਾਨੂੰ ਦਿੱਤੇ ਗਏ ਨੇ? ਕਿਹੜੇ ਕਿਹੜੀ ਜ਼ਿੰਮੇਵਾਰੀਆਂ ਤੁਹਾਨੂੰ ਉਸ ਕੰਮਾਂ ਦੀਆਂ ਦਿੱਤੀਆਂ ਗਈਆਂ ਨੇ, ਜਿਹੜਾ ਕਿ ਤੁਸੀਂ ਇੱਕ ਸਾਲ ਦੇ ਵਿੱਚ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਪੂਰੀਆਂ ਕਰੋਗੇ? ਕਿਸ ਤਰ੍ਹਾਂ ਦੇ ਸੈਮੀਨਾਰਸ ਲਾਏ ਜਾਣਗੇ? ਕਿਸ ਤਰ੍ਹਾਂ ਲੋਕਾਂ ਨੂੰ ਇਕੱਤਰਿਤ ਕੀਤਾ ਜਾਏਗਾ? ਕਿਉਂਕਿ ਅੱਜ ਕੱਲ੍ਹ ਸਮਾਜ ਸਮੇਂ ਦੇ ਵਿੱਚ ਦੇਖ ਲਈਏ, ਕਿਉਂਕਿ ਲੋਕ ਅੱਜ ਕੱਲ੍ਹ ਬੜੇ ਬੇਬਸ ਨੇ, ਅ, ਕੋਈ ਵੀ ਅ, ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ। ਤੁਸੀਂ ਕਿਸ ਤਰ੍ਹਾਂ ਦਾ ਸੈਮੀਨਾਰ ਲਾਓਗੇ, ਕਿਸ ਤਰ੍ਹਾਂ ਦਾ ਸਮਝਾਓਗੇ, ਕਿਸ ਤਰ੍ਹਾਂ ਹੈਂਡਲ ਕਰੋਗੇ?
ਅ, ਸਮਾਜ ਦੀ ਭਲਾਈ ਵਾਸਤੇ ਅ, ਅਸੀਂ ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਡਰੱਗਸ ਦੇ ਉੱਪਰ, ਹੈ ਨਾ, ਡਰੱਗਸ ਦੇ ਉੱਤੇ ਅ, ਲੋਕਾਂ ਨੂੰ ਅਵੇਅਰਨੈਸ ਪ੍ਰੋਗਰਾਮਸ ਅਸੀਂ ਕਰਾਂਗੇ, ਜਿਹਦੇ ਵਿੱਚ ਕਿ ਅਵੇਅਰਨੈਸ ਹੋਏਗੀ ਕਿ ਵੀ ਇਹ ਡਰੱਗਸ ਜਿਹੜੀਆਂ ਨਹੀਂ ਸੀ ਠੀਕ ਹੈਗੀਆਂ। ਪਹਿਲੇ ਹੀ ਆਲਰੇਡੀ ਯੁੱਧ ਸਤਰ ਤੇ ਕੰਮ ਚੱਲ ਰਿਹਾ ਹੈਗਾ ਸਾਡੀ ਪਾਰਟੀ ਦੀ ਤਰਫ ਤੋਂ ਡਰੱਗਸ ਦੇ ਉੱਪਰ, ਇਹਦੇ ਤੇ ਨੱਥ ਪਾਈ ਜਾਏਗੀ। ਚਾਈਲਡ ਲੇਬਰ ਦੀ ਜੇ ਅਸੀਂ ਗੱਲ ਕਰੀਏ ਤੇ ਚਾਈਲਡ ਲੇਬਰ ਜਿਹੜੀ ਅੱਜ ਬਹੁਤ ਸਮਾਜ ਦਾ ਇੱਕ ਅ, ਭੱਦਾ ਮਜ਼ਾਕ ਮੈਂ ਕਹਿ ਸਕਦੀ ਹੈਗੀ ਆ ਹੈਗਾ ਵਾ। ਸਾਡੇ ਬੱਚਿਆਂ ਨੂੰ ਜਿਨ੍ਹਾਂ ਨੂੰ ਪੜ੍ਹਾਉਣਾ ਚਾਹੀਦਾ, ਜਿਨ੍ਹਾਂ ਨੂੰ ਐਜੂਕੇਸ਼ਨ ਦੇਣੀ ਚਾਹੀਦੀ ਹੈ, ਉਹਨਾਂ ਕੋਲੋਂ ਜੇ ਲੇਬਰ ਕਰਾਈ ਜਾਏਗੀ ਤੇ ਉਹਦੇ ਉੱਪਰ ਵੀ ਅਸੀਂ ਜ਼ਰੂਰ ਕਾਰਵਾਈ ਕਰਾਂਗੇ। ਔਰ ਸਰਕਾਰ ਦੀ ਤਰਫ ਤੋਂ ਜੋ ਸਕੀਮਸ ਹੈਗੀਆਂ, ਚਾਹੇ ਆਪਾਂ ਬੈਗਿੰਗ ਦੀ ਗੱਲ ਕਰੀਏ, ਉੱਥੇ ਵੀ ਜੇ ਅਗਰ ਅਸੀਂ ਬੈਗਰਸ ਜਿਹੜੇ ਹੈਗੇ ਆ ਉਹਨਾਂ ਦੇ, ਤੁਸੀਂ ਪਿੱਛੇ ਦੇਖਿਆ ਹੋਣਾ ਹੈ ਕਿ ਸਾਡੇ ਸਮਾਜ ਭਲਾਈ ਜਿਹੜਾ ਡਿਪਾਰਟਮੈਂਟ ਹੈਗਾ, ਉਹਨਾਂ ਨੇ ਬੈਗਿੰਗ ਦੇ ਉੱਪਰ ਬਹੁਤ ਜ਼ਿਆਦਾ ਮੁਹਿੰਮ ਚਲਾਈ।
ਔਰ ਉਹਨੂੰ ਖਤਮ ਕਰਨ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਔਰ ਬੈਗਿੰਗ ਨੂੰ ਖਤਮ ਕਰਕੇ ਜਿਹੜੀਆਂ ਲੇਡੀਜ਼ ਆ ਉਹਨਾਂ ਨੂੰ ਆਤਮ ਨਿਰਭਰ ਬਣਾਇਆ ਜਾਏਗਾ ਔਰ ਬੱਚੇ ਜਿਹੜੇ ਆ ਉਹਨਾਂ ਨੂੰ ਪੜ੍ਹਾ ਲਿਖਾ ਕੇ ਆਪਣੇ ਪੈਰਾਂ ਦੇ ਉੱਪਰ ਖੜ੍ਹੇ ਕੀਤੇ।
ਅੱਛਾ ਮੈਮ, ਤੁਸੀਂ ਹੁਣੇ ਗੱਲ ਕੀਤੀ ਨਾ ਕਿ ਅਸੀਂ ਸਕੀਮਾਂ ਜਿਹੜੀਆਂ ਪੰਜਾਬ ਸਰਕਾਰ ਦੇ ਵੱਲੋਂ ਲਿਆਂਦੀਆਂ ਗਈਆਂ ਨੇ, ਅਸੀਂ ਬੱਚਿਆਂ ਨੂੰ ਰੈਸਕਿਊ ਕਰਕੇ ਉਹਨਾਂ ਨੂੰ ਉਹਨਾਂ ਨੂੰ ਪੜ੍ਹਾਵਾਂਗੇ ਲਿਖਾਵਾਂਗੇ, ਪਰ ਅਸੀਂ ਜਦੋਂ ਗਰਾਊਂਡ ਰਿਪੋਰਟ ਦੇਖਦੇ ਹਾਂ, ਉਸ ਗਰਾਊਂਡ ਰਿਪੋਰਟ ਦੇ ਵਿੱਚ ਇਹ ਦਿਖਦਾ ਵਾ ਕਿ ਜਿਹੜੇ ਉਹਨਾਂ ਦੇ ਮਾਪਿਓ ਨੇ ਬੱਚਿਆਂ ਦੇ, ਉਹ ਆਪ ਹੀ ਉਹਨਾਂ ਨੂੰ ਕੰਮ ਕਰਨ ਵਾਸਤੇ ਭੇਜਦੇ ਨੇ ਕਿ ਜਾ ਕਮਾ ਕੇ ਲੈ ਕੇ ਆ। ਕੀ ਬੱਚਿਆਂ ਦੇ ਕਾਰਵਾਈ ਰੈਸਕਿਊ ਕਰਕੇ ਕੀਤੀ ਜਾਏਗੀ ਜਾਂ ਉਹਨਾਂ ਦੇ ਮਾਪਿਆਂ ਨੂੰ ਸਮਝਾਇਆ ਜਾਏਗਾ ਜਾਂ ਕਾਰਵਾਈ ਕਰਾਈ ਜਾਏਗੀ?
ਦੇਖੋ, ਜਿੱਥੇ ਕਾਰਵਾਈ ਦੀ ਜ਼ਰੂਰਤ ਹੋਏਗੀ ਉੱਥੇ ਕਾਰਵਾਈ ਵੀ ਹੋਏਗੀ ਔਰ ਸਖਤੀ ਨਾਲ ਵੀ ਨਿਪਟਿਆ ਜਾਏਗਾ ਇਹਨਾਂ ਦੇ ਨਾਲ।
ਹੂੰ ਹੂੰ
ਔਰ ਜੇ ਅਗਰ ਕੋਈ ਪੜ੍ਹਨਾ ਚਾਹੁੰਦੇ ਬੱਚੇ, ਉਹਨਾਂ ਨੂੰ ਅਸੀਂ ਚਾਈਲਡ ਚਿਲਡਰਨ ਹੋਮਸ ਹੈਗੇ ਆ, ਉੱਥੇ ਰੱਖ ਕੇ ਅਸੀਂ ਐਜੂਕੇਸ਼ਨ ਵੀ ਦਿਆਂਗੇ।
ਹੂੰ ਹੂੰ
ਜਿਹੜੀਆਂ ਲੇਡੀਜ਼ ਹੈ, ਜਿਹੜੀਆਂ ਗਲਤ ਉਹਨਾਂ ਨੂੰ ਚੌਂਕਾਂ ਦੇ ਵਿੱਚ ਖੜ੍ਹੇ ਕਰਕੇ ਤੁਸੀਂ ਦੇਖ ਰਹੇ ਹੈਗੇ ਹੋ ਕਿ ਉੱਥੇ ਬੈਗਿੰਗ ਹੈਗੀ ਹੈ, ਉਹ ਬੰਦ ਕਰਵਾ ਕੇ ਉਹਨਾਂ ਨੂੰ ਵੀ ਅਸੀਂ ਉਹਨਾਂ ਦੇ ਪੈ ਕੰਮ ਸਿਖਾ ਕੇ, ਚਾਹੇ ਸਿਲਾਈ ਕਢਾਈ ਦਾ, ਚਾਹੇ ਕੁਛ ਵੀ, ਉਹਨਾਂ ਨੂੰ ਕੰਮ ਸਿਖਾ ਕੇ ਉਹਨਾਂ ਦੇ ਪੈਰਾਂ ਦੇ ਉੱਪਰ ਖੜ੍ਹੇ ਕਰਨ ਦੀ ਕੋਸ਼ਿਸ਼ ਕਰ।
ਹੂੰ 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 ਅੱਛਾ, ਹੁਣ ਇਹ ਜਿਹੜਾ ਜੀਵਨ ਜੋਤ ਪ੍ਰੋਜੈਕਟ ਚਲਾਇਆ ਗਿਆ ਵਾ ਮਾਨ ਸਰਕਾਰ ਦੇ ਵੱਲੋਂ, ਹਰ ਇੱਕ ਜ਼ਿਲ੍ਹੇ ਦੇ ਤੇਈ, ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਡੀਸੀਆਂ ਨੂੰ ਹੁਕਮ ਦਿੱਤੇ ਗਏ ਨੇ ਕਿ ਤੁਸੀਂ ਇਸ ਜਿਹੜੇ ਬੱਚੇ ਨੇ, ਛੋਟੇ ਛੋਟੇ ਬੱਚੇ, ਮਾਸੂਮ ਜਿਹੇ ਬੱਚੇ, ਉਹਨਾਂ ਦੇ ਡੀ ਐਨ ਏ ਟੈਸਟ ਕਰਾ ਕੇ ਉਹਨਾਂ ਅਸਲ ਮਾਪਿਆਂ ਕੋਲ ਛੱਡਿਆ ਜਾਵੇ। ਕੀ ਇਹ ਸਰਕਾਰ ਨੂੰ ਪਹਿਲੇ ਨਹੀਂ ਕੰਮ ਕਰਨੇ ਚਾਹੀਦੇ ਸੀ? ਇਸ ਹਾਲਾਂਕਿ ਵਿਰੋਧੀ ਪਾਰਟੀ ਦਾ ਹਮੇਸ਼ਾ ਨਿਸ਼ਾਨਾ ਸਾਧਿਆ ਰਹਿੰਦਾ ਕਿ ਤਿੰਨ ਸਾਲ ਕਿੱਥੇ ਸੀਗੇ, ਅੱਖਾਂ 'ਤੇ ਪੱਟੀ ਬੰਨੀ ਸੀ ਜਾਂ ਸੁੱਤੇ ਪਏ ਸੀਗੇ?
ਦੇਖੋ, ਵਿਰੋਧੀ ਪਾਰਟੀਆਂ ਦਾ ਕੰਮ ਹੈ ਵਿਰੋਧ ਕਰਨਾ, ਹੈ ਨਾ?
ਹੂੰ
ਇਸ ਤੋਂ ਪਹਿਲਾਂ ਉਹਨਾਂ ਦੀ ਹੀ ਸਰਕਾਰ ਸੀਗੀ, ਕਿਆ ਉਹ ਸੁੱਤੇ ਹੋਏ ਸੀਗੇ?
ਹੂੰ ਹੂੰ
ਉਹਨਾਂ ਨੂੰ ਨਹੀਂ ਪਤਾ ਸੀਗਾ? ਅੱਜ ਕਿਉਂ ਮਾਨ ਸਰਕਾਰ ਹੀ ਜਾਗੀ ਹੈ?
ਹੂੰ
ਕਿਉਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਜਾਗੀ ਹੈ, ਜਿਨ੍ਹਾਂ ਨੇ ਇਹਦੇ ਉੱਪਰ ਨੱਥ ਪਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ?
ਹੂੰ
ਕਿਆ ਕਦੀ ਵੀ ਦੂਸਰੀਆਂ ਸਰਕਾਰਾਂ ਨੂੰ ਦਿਖਾਈ ਨਹੀਂ ਦਿੱਤਾ ਸੀਗਾ ਇਸ ਇਸ਼ੂ ਦੇ ਉੱਪਰ ਅਸੀਂ ਕੰਮ ਕਰੀਏ? ਤੁਸੀਂ ਵੀ ਦੇਖ ਰਹੇ ਹੋ, ਮੇਰੇ ਖਿਆਲ ਇਤਿਹਾਸ ਦੇ ਵਿੱਚ ਐਤਕੀ ਪਹਿਲੀ ਵਾਰ ਹੈ ਕਿ ਬੈਗਿੰਗ ਦੇ ਉੱਪਰ ਵੀ ਕੋਈ ਸਰਕਾਰ ਕੰਮ ਕਰ ਰਹੀ ਹੈਗੀ ਹੈ।
ਹੂੰ
ਸੋ ਇਹ ਵਿਰੋਧ ਕਰਨਾ ਬੜਾ ਆਸਾਨ ਹੁੰਦਾ, ਲੇਕਿਨ ਕੰਮ ਕਰਕੇ ਜਿਹੜਾ ਦਿਖਾ ਰਿਹਾ ਉਹ ਉਹੀ ਕਰ ਰਿਹਾ ਕੰਮ।
ਤੁਸੀਂ
ਇਹਨਾਂ ਨੇ ਤਾਂ ਅੱਜ ਤੱਕ ਕੁਝ ਨਹੀਂ ਕੀਤਾ ਇਹਦੇ ਵਾਸਤੇ।
ਤੁਸੀਂ ਤੁਸੀਂ ਤੁਹਾਨੂੰ ਹੁਣ ਅਹੁਦਾ ਮਿਲਿਆ ਵਾ, ਤੁਸੀਂ ਹੁਣ ਕਿੱਥੇ ਕਿੱਥੇ ਰਾਊਂਡ ਅਪ ਲਾਓਗੇ? ਕਿਉਂਕਿ ਜੇਕਰ ਗੱਲ ਕਰ ਲਈਏ, ਤੁਹਾਨੂੰ ਵੀ ਪਤਾ ਹੋਵੇਗਾ ਕਿ ਘੰਟਾ ਘਰ ਦੇ ਨੇੜੇ ਨੇੜੇ ਇੱਕ ਇੱਕ ਰੁਮਾਲ ਦੇ ਵਿੱਚ ਪਾ ਕੇ ਫਲੂਟ ਵਗੈਰਾ ਕਾਫੀ ਸੁੰਘੀਆਂ ਜਾਂਦੀਆਂ ਨੇ। ਉਹ ਬੱਚੇ ਛੋਟੇ ਛੋਟੇ ਬੱਚੇ ਨੇ ਹਜੇ, ਉਹ ਸੰਗਤ ਗਲਤ ਵਿੱਚ ਪਏ, ਕਿਸ ਤਰ੍ਹਾਂ ਉਹਨਾਂ ਨੂੰ ਰੈਸਕਿਊ ਕਰਕੇ ਸੁਧਾਰੋਗੇ?
ਦੇਖੋ, ਆਪਾਂ ਇਕੱਲੇ ਲੁਧਿਆਣਾ ਦੀ ਜਾਂ ਇਕੱਲੇ ਘੰਟਾ ਘਰ ਚੌਂਕ ਦੀ ਨਹੀਂ ਗੱਲ ਕਰ ਰਹੇ, ਅਸੀਂ ਆਲ ਪੰਜਾਬ ਦੀ ਗੱਲ ਕਰ ਰਹੇ ਹਾਂ।
ਹੂੰ ਆਲ ਪੰਜਾਬ ਦੀ ਗੱਲ ਕਰ ਲਈ ਜੀ।
ਆਲ ਪੰਜਾਬ ਦੇ ਵਿੱਚ ਅਸੀਂ ਜੋ ਵੀ ਅਵੇਅਰਨੈਸ ਪ੍ਰੋਗਰਾਮਸ ਹੈਗੇ ਆ ਜਾਂ ਸੈਮੀਨਾਰਸ ਕਰਨ ਦੀ ਜ਼ਰੂਰਤ ਹੈ, ਅਸੀਂ ਉਹ ਵੀ ਕਰਾਂਗੇ।
ਔਰ ਜੇ ਅਗਰ ਕੋਈ ਨਹੀਂ ਸਾਡੇ ਉਹਦੇ 'ਚ ਆਉਂਦਾ ਤੇ ਅਸੀਂ ਉਹਦੇ ਉੱਤੇ ਸਖਤੀ ਦੇ ਨਾਲ ਕਾਰਵਾਈ ਵੀ ਕਰਾਂਗੇ।
ਹੂੰ ਸ਼ੁਰੂਆਤ ਕਿੱਥੋਂ ਹੁੰਦੀ ਹੈ, ਇਹ ਇਹ ਜ਼ਰੂਰ ਪਤਾ ਲਗਾਉਣਾ ਜ਼ਰੂਰੀ ਹੈ, ਕਿਉਂਕਿ ਸ਼ੁਰੂਆਤ ਜਿੱਥੋਂ ਹੁੰਦੀ ਹੈ ਅੱਗੇ ਵੱਧਦੀ ਵੱਧਦੀ ਪਾਈਪ ਜੁੜਦੀ ਰਹਿੰਦੀ ਨਾਲ।
ਬਿਲਕੁਲ ਠੀਕ ਹੈ, ਅਸੀਂ ਇਹਨੂੰ ਜੜ ਤੋਂ ਹੀ ਖਤਮ ਕਰਨਾ। ਸਾਡੀ ਇਹੀ ਮੁਹਿੰਮ ਮੁਹਿੰਮ ਚੱਲ ਰਹੀ ਹੈ ਕਿ ਇਹਨੂੰ ਅਸੀਂ ਜੜ ਤੋਂ ਖਤਮ ਕਰਨਾ ਹੈ।
ਹੂੰ ਹੂੰ
ਜੇ ਅਗਰ ਅਸੀਂ ਉੱਪਰੋਂ ਉੱਪਰੋਂ ਖਤਮ ਕਰ ਦਿੱਤਾ ਤਾਂ ਜੜ੍ਹਾਂ ਤੋਂ ਤਾਂ ਦੁਬਾਰਾ ਫਿਰ ਨਿਕਲ ਆਏਗਾ ਕੰਮ, ਹੈ ਨਾ?
ਯੁੱਧ ਨਸ਼ਾ ਵਿਰੁੱਧ ਗੱਲ ਕੀਤੀ ਕਿ ਮਾਨ ਸਰਕਾਰ ਲਗਾਤਾਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਜਿਹੜੀ ਜਾਰੀ ਕੀ ਹੈ, ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੀ ਪਈ ਹੈ, ਪਰ ਹਜੇ ਵੀ ਨਸ਼ਾ ਵਿਕ ਰਿਹਾ ਵਾ, ਹਜੇ ਵੀ ਟੀਕੇ ਲੱਗ ਰਹੇ ਨੇ, ਹਜੇ ਵੀ ਸਭ ਕੁਝ ਵਾਇਰਲ ਹੋ ਰਹੀ ਹੈ ਵੀਡੀਓ।
ਦੇਖੋ, ਜਦੋਂ ਪਹਿਲੇ ਕਦੀ ਕਿਸੇ ਨੇ ਇਸ ਦੇ ਉੱਤੇ ਕੰਮ ਨਹੀਂ ਕੀਤਾ ਹੈਗਾ, ਹੈ ਨਾ?
ਹੂੰ
ਇਹ ਮਾਨ ਸਰਕਾਰ ਹੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਨ੍ਹਾਂ ਨੇ ਅੱਜ ਯੁੱਧ ਵਿਰੁੱਧ ਨਸ਼ਾ ਸ਼ੁਰੂ ਕੀਤਾ ਹੈਗਾ। ਔਰ ਹਾਲੇ ਥੋ ਬਹੁਤ ਟਾਈਮ ਹੈ ਸਾਡੇ ਕੋਲ, ਅਸੀਂ ਇਸ ਦੇ ਉੱਪਰ ਪੂਰੀ ਤਰ੍ਹਾਂ ਨੱਥ ਪਾਵਾਂਗੇ ਔਰ ਜਿੱਥੇ ਕਿਤੇ ਵੀ ਸਾਨੂੰ ਕੋਈ ਰਿਪੋਰਟ ਮਿਲਦੀ ਹੈ, ਸਾਨੂੰ ਪਤਾ ਲੱਗਦਾ ਹੈ, ਉੱਥੇ ਅਸੀਂ ਜਾ ਕੇ ਸਖਤੀ ਦੇ ਨਾਲ ਕਾਰਵਾਈ ਕਰਾਂਗੇ। ਔਰ
ਔਰਤਾਂ ਔਰਤਾਂ 'ਤੇ ਕਾਫੀ ਅੱਤਿਆਚਾਰ ਹੁੰਦਾ ਵਾ, ਬੱਚਿਆਂ ਨੂੰ ਲੈ ਕੇ ਅਗਲੇ ਚੱਲ ਜਾਂਦੇ, ਫਿਰ ਉਸ ਤੋਂ ਬਾਅਦ ਓਪਰਚੁਨਿਟੀਆਂ ਨਹੀਂ ਮਿਲਦੀਆਂ, ਫਿਰ ਦਰ ਦਰ 'ਤੇ ਧੱਕੇ ਖਾਣੇ ਪੈਂਦੇ। ਤੁਸੀਂ ਉਹਨਾਂ ਦੇ ਲਈ ਕੀ ਕਰੋਗੇ?
ਦੇਖੋ, ਔਰਤਾਂ ਦੇ ਵਾਸਤੇ ਜੋ ਮੈਕਸੀਮਮ ਸਰਕਾਰ ਦੀ ਤਰਫ ਤੋਂ ਹੈਲਪ ਹੈਗੀ ਹੈ, ਉਹ ਜ਼ਰੂਰ ਕੀਤੀ ਜਾਏਗੀ। ਸਾਡੇ ਵੂਮਨ ਹੋਮ ਹੈਗੇ ਆ, ਵੂਮਨ ਹੋਮਸ ਦੇ ਵਿੱਚ ਵੀ ਉਹਨਾਂ ਨੂੰ ਸ਼ੈਲਟਰ ਦੀ ਜੇ ਅਗਰ ਕਿਸੇ ਨੂੰ ਜ਼ਰੂਰਤ ਹੈ ਤਾਂ ਉਹ ਸ਼ੈਲਟਰ ਵੀ ਦਿੱਤਾ ਜਾਏਗਾ। ਔਰ ਉਹਨਾਂ ਸ਼ੈਲਟਰਸ ਦੇ ਅੰਡਰ ਉਹਨਾਂ ਨੂੰ ਖਾਲੀ ਆਪਾਂ ਸ਼ੈਲਟਰ ਹੀ ਨਹੀਂ ਦੇਣਾ, ਉਹਨਾਂ ਨੂੰ ਅਸੀਂ ਆਤਮ ਨਿਰਭਰ ਬਣਾਉਣ ਦੇ ਵਾਸਤੇ ਵੀ ਕੰਮ ਕਰਾਂਗੇ।
ਹੂੰ ਕੰਮਕਾਜ ਦਿੱਤਾ ਜਾਏਗਾ ਉਹਨਾਂ ਨੂੰ?
ਸੋ ਬਿਲਕੁਲ, ਪਹਿਲੇ ਉਹਨਾਂ ਨੂੰ ਸਿਖਾਇਆ ਜਾਏਗਾ ਕੰਮ ਔਰ ਫਿਰ ਉਹਨਾਂ ਨੂੰ ਉਸ ਕੰਮ ਦੇ ਉੱਤੇ ਜ਼ਰੂਰ।
ਕਹਿੰਦੇ ਇੱਥੇ ਤਾਂ ਨੌਜਵਾਨਾਂ ਨੂੰ ਨੌਕਰੀ ਨਹੀਂ ਮਿਲ ਰਹੀ ਹੈਗੀ।
ਦੇਖੋ, ਨੌਕਰੀਆਂ ਦਾ ਸਵਾਲ ਜਿਹੜਾ ਹੈਗਾ ਵੈ, ਉਹ ਜਿਤਨੇ ਡਿਪਾਰਟਮੈਂਟਸ ਹੈਗੇ ਆ, ਜਿਤਨੀਆਂ ਨੌਕਰੀਆਂ ਨਿਕਲਦੀਆਂ ਹੈਗੀਆਂ, ਉਹਨਾਂ ਨੂੰ ਜ਼ਰੂਰ ਐਡਜਸਟ ਕੀਤਾ ਜਾਂਦਾ ਹੈਗਾ।
ਹੂੰ
ਲੇਕਿਨ ਜੇ ਅਗਰ ਨੌਕਰੀ ਨਹੀਂ ਹੈ ਤੇ ਉਹਦੇ 'ਤੇ ਆਤਮ ਨਿਰਭਰਤਾ ਦੇ ਵਿੱਚ ਉਹ ਆਪਣੇ ਆਪਣੇ ਸੈਲਫ ਹੈਲਪ ਕਰ ਸਕਦੇ ਆ। ਸੈਲਫ ਹੈਲਪ ਗਰੁੱਪਸ ਹੁੰਦੇ ਆ ਔਰ ਆਪ ਕਮਾ ਕੇ ਆਪ ਆਪਣਾ ਜੀਵਨ ਯਾਪਨ ਕਰ ਸਕਦੇ ਹੈਗੇ ਆ।
ਹੂੰ ਅੱਛਾ, ਤੁਸੀਂ ਚੇਅਰਮੈਨ ਹੋ, ਹਨਾ, ਤੁਹਾਨੂੰ ਅਹੁਦਾ ਦਿੱਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ। ਇੱਕ ਛੋਟੀ ਗੱਲ ਪੁੱਛਣਾ ਚਾਹਾਂਗਾ ਕਿ ਥਾਣਿਆਂ ਦੇ ਵਿੱਚ ਕਰਮਚਾਰੀਆਂ ਦੀ ਬੜੀ ਘਾਟ ਹੈ, ਹਰ ਇੱਕ ਥਾਣੇ ਦੇ ਵਿੱਚ ਬਹੁਤ ਘਾਟ ਹੈ, ਹਰ ਇੱਕ ਥਾਣੇ ਦੇ ਵਿੱਚ ਕੋਈ ਮੁਲਾਜ਼ਮ ਹੈ ਨਹੀਂ ਗਾ। ਜੇ ਅੱਗੇ ਕੋਈ ਮਿਨਿਸਟਰ ਆ ਜਾਵੇ, ਕੋਈ ਕੁਛ ਆ ਜਾਵੇ, ਉਹਦੀ ਡਿਊਟੀ ਵਿੱਚ ਸੇਵਾ 'ਚ ਲੱਗ ਜਾਂਦੀ ਗੱਡੀ, ਉਹਦੇ ਵਿੱਚ ਲੱਗ ਜਾਂਦੇ ਕਰਮਚਾਰੀ। ਕੀ ਥਾਣਿਆਂ ਨੂੰ ਵਧਾਉਣਾ ਚਾਹੀਦਾ ਜਾਂ ਘਟਾਉਣਾ ਚਾਹੀਦਾ ਉਹਨਾਂ ਵਿੱਚ ਕਰਮਚਾਰੀਆਂ ਨੂੰ?
ਦੇਖੋ, ਜੇ ਆਪਾਂ ਪੁਲਿਸ ਡਿਪਾਰਟਮੈਂਟ ਦੀ ਗੱਲ ਕਰਦੇ ਹੈਗੇ ਹਾਂ ਤਾਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਬਹੁਤ ਸਫੀਸ਼ੀਐਂਟ ਸਟਾਫ ਹੈ ਔਰ ਜੇਕਰ ਕਿਤੇ ਕੋਈ ਘਾਟ ਮਹਿਸੂਸ ਹੁੰਦੀ ਹੈ ਤੇ ਉਹਦੀਆਂ ਨਵੀਆਂ ਭਰਤੀਆਂ ਵੀ ਕੀਤੀਆਂ ਜਾਣਗੀਆਂ ਔਰ ਜੋ ਘਾਟ ਹੈ ਉਸ ਨੂੰ ਜ਼ਰੂਰ ਪੂਰਾ ਕੀਤਾ ਜਾਏਗਾ।
ਹੂੰ ਹੂੰ ਅੱਛਾ, ਜਿਹੜੇ ਨੌਜਵਾਨ ਆ ਰਹੇ ਨੇ, ਉਹ ਨੌਜਵਾਨਾਂ ਨੂੰ ਓਪਰਚੁਨਿਟੀ ਦਿੱਤੀ ਜਾਏਗੀ? ਤੁਸੀਂ ਗੱਲ ਕਰੋਗੇ ਮਾਨ ਸਰਕਾਰ ਨਾਲ?
ਬਿਲਕੁਲ, ਨੌਜਵਾਨਾਂ ਨੂੰ ਬਿਲਕੁਲ ਜੀ, ਬਿਲਕੁਲ, ਅਸੀਂ ਜੋ ਵੱਧ ਤੋਂ ਵੱਧ ਨੌਜਵਾਨਾਂ ਨੂੰ ਓਪਰਚੁਨਿਟੀਜ਼ ਦਿਆਂਗੇ ਔਰ ਜੋ ਵੀ ਮੈਕਸੀਮਮ ਮਾਨ ਸਰਕਾਰ ਕਰ ਸਕਦੀ ਹੈਗੀ ਹੈ, ਉਹ ਜ਼ਰੂਰ ਅਸੀਂ ਸਮਾਜ ਦੀ ਭਲਾਈ ਵਾਸਤੇ ਜੋ ਵੀ ਸਕੀਮਸ ਹੈਗੀਆਂ, ਅਸੀਂ ਲੋਕਾਂ ਤੱਕ ਜ਼ਰੂਰ ਪਹੁੰਚਾਵਾਂਗੇ ਉਹਨਾਂ ਨੂੰ।
ਹੂੰ ਹੁਣ ਤੁਸੀਂ ਆਉਣ ਵਾਲੇ ਸਮੇਂ 'ਚ ਕਿਹੜੇ ਕਿਹੜੇ ਉਪਰਾਲੇ ਕਰੋਗੇ, ਕਿਹੜੇ ਕਿਹੜੇ ਸੈਮੀਨਾਰ ਕਰੋਗੇ, ਦੱਸ ਸਕਦੇ ਹੋ?
ਦੇਖੋ, ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਕਿ ਸਮਾਜ ਭਲਾਈ ਦੀਆਂ ਸਕੀਮਸ ਜਿਹੜੀਆਂ ਗਵਰਨਮੈਂਟ ਦੀਆਂ ਜਿਹੜੀਆਂ ਜਿਤਨੀਆਂ ਵੀ ਸਕੀਮਸ ਨਿਕਲਦੀਆਂ ਹੈਗੀਆਂ, ਉਹਨਾਂ ਨੂੰ ਅਸੀਂ ਇੰਪਲੀਮੈਂਟ ਕਰਾਂਗੇ ਔਰ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ, ਹਰ ਡਿਸਟ੍ਰਿਕਟਸ ਦੇ ਵਿੱਚ ਅਵੇਅਰਨੈਸ ਪ੍ਰੋਗਰਾਮ, ਸੈਮੀਨਾਰਸ ਕੀਤੇ ਜਾਣਗੇ ਔਰ ਉੱਥੇ ਦੀ ਜਿਹੜੀ ਸਾਡੀ ਐਡਮਿਨਿਸਟ੍ਰੇਸ਼ਨ ਹੈ, ਡੀਸੀ ਹੈ, ਐਸਡੀਐਮ ਹੈ, ਡੀਓ ਸਾਹਿਬ ਹੈ, ਸਭ ਨੂੰ ਨਾਲ ਲੈ ਕੇ ਅਸੀਂ ਈਵਨ ਉੱਥੇ ਦੀਆਂ ਜਿਹੜੀਆਂ ਹਰ ਡਿਸਟ੍ਰਿਕਟ ਦੀਆਂ, ਪੂਰੇ ਪੰਜਾਬ ਦੀਆਂ ਜਿਹੜੀਆਂ ਨਾਨ ਗਵਰਨਮੈਂਟ ਆਰਗੇਨਾਈਜੇਸ਼ਨਸ ਹੈ, ਜਿੰਨੀਆਂ ਐਨ ਜੀ ਓਜ਼ ਕੰਮ ਕਰ ਰਹੀਆਂ, ਅਸੀਂ ਸਰਕਾਰ ਦੇ ਨਾਲ ਉਹਨਾਂ ਨੂੰ ਵੀ ਨਾਲ ਲਾਂਗੇ ਔਰ ਲੈ ਕੇ ਅਸੀਂ ਜਿਹੜੀਆਂ ਸਮਾਜ ਭਲਾਈ ਦੀਆਂ ਸਕੀਮਾਂ, ਉਹਨਾਂ ਦਾ ਲਾਭ ਜਨ ਜਨ ਤੱਕ ਪਹੁੰਚਾਵਾਂਗੇ।
ਹੂੰ ਬਿਲਕੁਲ, ਅ, ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਕਿ ਕਿੰਨਾ ਕੁ ਲੋਕ ਇਸ ਅ, ਯੋਗਦਾਨ ਦੇਣਗੇ ਆਪਣਾ, ਕਿੰਨਾ ਕੁ ਲੋਕ ਸੁਧਰਨਗੇ, ਇਹ ਆਉਣ ਵਾਲੇ ਸਮੇਂ 'ਚ ਦੇਖਣਾ ਹੋਵੇਗਾ, ਕਿਉਂਕਿ ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਸਿਮੀ ਪਛਾਣ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਪੰਜਾਬ ਦੇ ਵਿੱਚ ਚੇਅਰਮੈਨ ਲਾਇਆ ਗਿਆ ਵਾ ਵੈਲਫੇਅਰ ਸੁਸਾਇਟੀ ਦਾ, ਤੇ ਹੁਣ ਦੇਖਣਾ ਹੋਏਗਾ ਕਿ ਕੀ ਆਉਣ ਵਾਲੇ ਸਮੇਂ 'ਚ ਲੋਕਾਂ ਦਾ ਸੁਧਾਰ ਹੁੰਦਾ ਵਾ, ਕਿ ਆਮ ਆਦਮੀ ਪਾਰਟੀ ਦੇ ਜਿਹੜੇ ਚੇਅਰਮੈਨ ਲਾਏ ਗਏ ਨੇ ਉਹ ਅ, ਸੈਮੀਨਾਰ ਦੇ ਵਿੱਚ ਜਦੋਂ ਕਰਨਗੇ, ਲੋਕ ਸਮਝ ਪਾਉਣਗੇ, ਨਹੀਂ ਸਮਝ ਪਾਉਣਗੇ, ਚਰਚਾ ਦਾ ਵਿਸ਼ਾ। ਜੁੜੇ ਰਹੋ Great Punjab TV ਦੇ ਨਾਲ। ਲੁਧਿਆਣਾ ਤੋਂ ਯੂਮ ਰਿਪੋਰਟ। ਧੰਨਵਾਦ।